ਦੋਸਤੋ, ਦੁਬਈ ਵਿੱਚ ਖੇਡੀ ਜਾ ਰਹੀ ਆਈਸੀਸੀ ਚੈਂਪੀਅਨ ਟਰਾਫੀ ਦੋ ਹਜ਼ਾਰ ਪੱਚੀ ਨੂੰ ਭਾਰਤ ਨੇ ਨਿਊਜ਼ੀਲੈਂਡ ਨੂੰ ਹਰਾ ਕੇ ਜਿੱਤ ਲਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਿਊਜ਼ੀਲੈਂਡ ਨੇ ਪਹਿਲੇ ਬੱਲੇਬਾਜ਼ੀ ਕਰਦੇ ਹੋਏ ਦੋ ਸੌ ਇਕਵੰਜਾ ਰਨ ਬਣਾਏ ਸੱਤ ਵਿਕਟਾਂ ਖੋ ਕੇ, ਜਦਕਿ ਭਾਰਤ ਨੇ ਇਹ ਮੈਚ ਉਣੰਜਾ ਓਵਰ ਦੇ ਵਿੱਚ ਦੋ ਸੌ ਚੁਰੰਜਾ ਰਨ ਬਣਾ ਲਏ ਅਤੇ ਉਸਨੇ ਆਪਣੀ ਛੇ ਵਿਕਟਾਂ ਖੋਈਆਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰੋਹਿਤ ਸ਼ਰਮਾ ਨੇ ਧਮਾਕੇਦਾਰ ਕਪਤਾਨੀ ਪਾਰੀ ਖੇਡੀ ਅਤੇ ਛਿਹੱਤਰ ਰਨ ਬਣਾ ਦਿੱਤੇ। ਇਸ ਤੋਂ ਇਲਾਵਾ ਉਹਨਾਂ ਦੇ ਨਾਲ ਰਚਿਨ ਰਵਿੰਦਰਾ ਨੇ ਵੀ ਕਾਫੀ ਵਧੀਆ ਪ੍ਰਦਰਸ਼ਨ ਕੀਤਾ। ਉਹਨਾਂ ਤੋਂ ਇਲਾਵਾ ਸ਼ੁਭਮਨ ਗਿੱਲ, ਜਿਹੜੇ ਉਹਨਾਂ ਨਾਲ ਓਪਨਰ ਆਏ ਸੀ ਰੋਹਿਤ ਸ਼ਰਮਾ ਨਾਲ, ਉਹਨਾਂ ਨੇ ਇਕੱਤੀ ਰਨ ਦੀ ਪਾਰੀ ਖੇਡੀ ਅਤੇ ਉਹਨਾਂ ਨੇ ਸੌ ਰਨਾਂ ਤੋਂ ਵੱਧ ਸਾਂਝੇਦਾਰੀ ਵੀ ਕੀਤੀ। ਇਸ ਦੇ ਨਾਲ ਹੀ ਸ਼੍ਰੇਯਸ ਅਈਅਰ ਨੇ ਵੀ ਬਾਅਦ ਵਿੱਚ ਅਠਤਾਲੀ ਅਤੇ ਪਟੇਲ ਨੇ ਉਨੱਤੀ ਰਨ ਦੀ ਪਾਰੀ ਖੇਡੀ, ਜਦ ਕਿ ਕੇ ਆਰ ਰਾਹੁਲ ਚੌਂਤੀ ਰਨ ਤੇ ਨਾਟ ਆਊਟ ਰਹੇ। ਮੈਨ ਆਫ the match Bharat ਦੇ ਕਪਤਾਨ ਰੋਹਿਤ ਸ਼ਰਮਾ ਨੂੰ ਚੁਣਿਆ ਗਿਆ, ਜਦ ਕਿ ਨਿਊਜ਼ੀਲੈਂਡ ਦੇ ਵੱਲੋਂ ਡੈਰਿਲ ਮਿਚਲ ਹੀ ਤਰੇਹਠ ਰਨ ਬਣਾ ਸਕੇ। ਉਹਨਾਂ ਤੋਂ ਇਲਾਵਾ ਮਿਚਲ ਬ੍ਰੇਸਵੈਲ ਨੇ ਵੀ ਤਰਵੰਜਾ ਰਨ ਦੀ ਪਾਰੀ ਖੇਡੀ, ਪਰ ਉਹ ਕਿਸੇ ਕੰਮ ਨਾ ਆਈ। ਜੇਕਰ ਗੱਲ ਕੀਤੀ ਹੈ ਭਾਰਤੀ ਗੇਂਦਬਾਜ਼ਾਂ ਦੀ, ਤਾਂ ਵਰੁਣ ਚੱਕਰਵਰਤੀ ਨੇ ਇਸ ਮੈਚ ਦੇ ਵਿੱਚ ਦੋ ਵਿਕਟਾਂ ਹਾਸਲ ਕੀਤੀਆਂ। ਉਹਨਾਂ ਦੇ ਨਾਲ ਕੁਲਦੀਪ ਯਾਦਵ ਨੇ ਬਹੁਤ ਹੀ ਵਧੀਆ ਬੋਲਿੰਗ ਕੀਤੀ, ਜਿਨ੍ਹਾਂ ਨੂੰ ਦੋ ਵਿਕਟਾਂ ਮਿਲੀਆਂ, ਜਦਕਿ ਮੁਹੰਮਦ ਸਾਮੀ ਅਤੇ ਜਡੇਜਾ ਨੂੰ ਇੱਕ ਇੱਕ ਵਿਕਟ ਮਿਲਿਆ, ਜਿਸ ਕਰਕੇ ਸ਼ੁਰੂ ਤੋਂ ਹੀ ਨਿਊਜ਼ੀਲੈਂਡ ਦੀ ਪਾਰੀ ਵਿਖਰ ਗਈ ਸੀ। ਪਰ ਮਿਚਲ ਦੀ ਬੱਲੇਬਾਜ਼ੀ ਉਹਨਾਂ ਨੂੰ ਦੋ ਸੌ ਇਕਵੰਜਾ ਰਨ ਤੱਕ ਪਹੁੰਚਾ ਸਕੀ, ਪਰ ਇਹ ਪਾਰੀ ਕਿਸੇ ਕੰਮ ਨਾ ਆਈ, ਕਿਉਂਕਿ ਭਾਰਤ ਨੇ ਵਧੀਆ ਬੱਲੇਬਾਜ਼ੀ ਸ਼ੁਰੂਆਤ ਕੀਤੀ ਅਤੇ ਰੋਹਿਤ ਸ਼ਰਮਾ ਦੀ ਕਪਤਾਨੀ ਪਾਰੀ ਦੀ ਸਦਕਾ ਟੀਮ ਜਿੱਤ ਗਈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਰਤ ਦੀ ਜਿੱਤ ਤੋਂ ਬਾਅਦ ਪੂਰੇ ਭਾਰਤ ਦੇ ਸ਼ਹਿਰਾਂ ਦੇ ਵਿੱਚ ਲੋਕ ਇਕੱਠੇ ਹੋ ਗਏ, ਉਹਨਾਂ ਦੇ ਵੱਲੋਂ ਖੂਬ ਭੰਗੜੇ ਵੀ ਪਾਏ ਗਏ। ਇਸੇ ਲੜੀ ਦੇ ਤਹਿਤ ਜੇਕਰ ਗੱਲ ਕਰੀਏ ਗੁਰਦਾਸਪੁਰ ਸ਼ਹਿਰ ਦੀ, ਤਾਂ ਗੁਰਦਾਸਪੁਰ ਸ਼ਹਿਰ ਦੇ ਹਨੂੰਮਾਨ ਚੌਂਕ ਦੇ ਵਿੱਚ ਵੀ ਖੂਬ ਜਸ਼ਨ ਮਨਾਏ ਗਏ। ਕ੍ਰਿਕਟ ਦੇ ਪ੍ਰੇਮੀਆਂ ਨੇ ਕਿਹਾ ਕਿ ਬਾਰਾਂ ਸਾਲ ਬਾਅਦ ਭਾਰਤ ਦੇ ਜਿੱਤਣ ਦੀ ਉਹਨਾਂ ਨੂੰ ਬਹੁਤ ਬਹੁਤ ਖੁਸ਼ੀ ਹੈ। ਉਹਨਾਂ ਨੇ ਭਾਰਤ ਦੀ ਟੀਮ ਨੂੰ ਵਧਾਈ ਵੀ ਦਿੱਤੀ ਹੈ। ਉਹਨਾਂ ਦੇ ਵੱਲੋਂ ਉੱਥੇ ਚੌਂਕ ਦੇ ਵਿੱਚ ਭੰਗੜੇ ਪਾਏ ਗਏ ਅਤੇ ਜੰਮ ਕੇ ਪਟਾਕੇ ਵੀ ਚਲਾਏ ਗਏ। ਤੁਸੀਂ ਆਪ ਹੀ ਦੇਖੋ ਉਹਨਾਂ ਨੇ ਕੀ ਕੁਝ ਕਿਹਾ।
ਤੇਰਾਂ ਸਾਲ ਬਾਅਦ ਸਾਡੀ ਇੰਡੀਆ ਟੀਮ ਦੀ ਜਿਹੜੀ ਉਹ ਦੁਬਾਰਾ ਜਿੱਤ ਹੋਈ ਆ, ਇਹ ਇੱਕ ਇਤਿਹਾਸਿਕ ਜਿੱਤ ਹੈ। ਇਹ ਤੁਸੀਂ ਖੁਦ ਵੇਖ ਰਹੇ ਹੋ ਕਿ ਚੌਂਕਾਂ ਦੇ ਵਿੱਚ ਕੀ ਬਣ ਰਿਹਾ, ਪਟਾਕੇ ਚੱਲ ਰਹੇ ਨੇ, ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਆ ਗਈ ਆ।
ਜਿੱਤ ਦਾ ਕਾਰਨ ਕਿਹਨੂੰ ਮੰਨਦੇ ਹੋ?
ਇਹ ਪੂਰੀ ਟੀਮ ਵਰਕ ਹੈ ਜੀ, ਪੂਰੀ ਟੀਮ ਨੂੰ ਹੀ ਜਿੱਤ ਦਾ ਹੈਗਾ। ਬਾਕੀ ਹਿੰਦੁਸਤਾਨ ਦੀਆਂ ਦੁਆਵਾਂ, ਜਿਹੜੀਆਂ ਹਿੰਦੁਸਤਾਨ 'ਚ ਪਾਠ ਪੂਜਾ ਹੋ ਰਹੀ ਸੀ, ਜਿਹੜੀਆਂ ਦੁਆਵਾਂ ਹੋ ਰਹੀਆਂ ਸੀ, ਮੰਦਰਾਂ ਦੇ ਵਿੱਚ ਪਾਠ ਪੂਜਾ ਹੋ ਰਹੀ ਸੀ। ਹਿੰਦੁਸਤਾਨ ਦੀ ਇੱਕ ਪਰੰਪਰਾ ਹੈ ਕਿ ਉਹ ਕੋਈ ਵੀ ਕੰਮ ਕਰਨ ਲੱਗੇ ਪਾਠ ਪੂਜਾ ਜਿਹੜੀ ਆ ਉਹ ਕਰਕੇ ਫੇਰ ਹੀ ਕਰਦੇ ਨੇ। ਇਹ ਹਿੰਦੁਸਤਾਨ ਜਿਹੜਾ ਵਾ ਉਹ ਰਾਮ ਰਾਜ ਹੈ ਜੀ, ਇਹਦੇ ਵਿੱਚ ਸਾਰਿਆਂ ਨੂੰ ਹੀ ਕ੍ਰੈਡਿਟ ਹੈ। ਇਹ ਜਿਹੜੀ ਪੂਰੀ ਟੀਮ ਵਰਕ ਹੈ, ਉਹਨੂੰ ਬਹੁਤ ਬਹੁਤ ਵਧਾਈਆਂ ਨੇ। ਅਸੀਂ ਤੇ ਪੂਰੇ ਦੇਸ਼ ਨੂੰ ਵਧਾਈਆਂ ਦੇ ਰਹੇ ਹਾਂ ਕਿ ਤੇਰਾਂ ਸਾਲ ਬਾਅਦ ਇਹ ਜਸ਼ਨ ਦਾ ਮਾਹੌਲ ਜਿਹੜਾ ਆਇਆ, ਬਹੁਤ ਖੁਸ਼ੀ ਦਾ ਮਾਹੌਲ ਆਇਆ।
Aone punjabi tv ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।